ਸੰਗਰੂਰ ਦੇ ਨਾਲ ਲੱਗਦੇ ਪਿੰਡ ਥਲੇਸਾ 'ਚ ਅੱਜ ਕੱਲ੍ਹ ਚੋਰਾਂ ਦਾ ਆਤੰਕ ਦੇਖਣ ਨੂੰ ਮਿਲ ਰਿਹਾ, ਜਿੱਥੇ ਅੱਜ ਪੰਚਾਇਤ ਦੇ ਵੱਲੋਂ ਅਤੇ ਪਿੰਡ ਦੀ ਸਰਪੰਚ ਬੂਟਾ ਸਿੰਘ ਦੇ ਵੱਲੋਂ ਥਾਣਾ ਸਦਰ ਵਾਲੀਆਂ ਵਿਖੇ ਵੱਡਾ ਇਕੱਠ ਕੀਤਾ ਅਤੇ ਥਾਣੇ ਵਿਖੇ ਇੱਕ ਐਪਲੀਕੇਸ਼ਨ ਦੇ ਦਿੱਤੀ ਅਤੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਸਰਪੰਚ ਬੂਟਾ ਸਿੰਘ ਨੇ ਕਿਹਾ ਕਿ ਪਿਛਲੇ ਕਾਫੀ ਦਿਨਾਂ ਤੋਂ ਸਾਡੇ ਪਿੰਡ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਚੋਰਾਂ ਵੱਲੋਂ ਅੰਜਾਮ ਦਿੱਤਾ ਜਾ ਰਿਹਾ। ਪਿੰਡ ਪੱਧਰ ਦੇ ਉੱਤੇ ਪਹਿਰੇਦਾਰੀ ਵੀ ਕੀਤੀ ਗਈ ਸੀ, ਠਿੱਕਰੀ ਪਹਿਰਾ ਵੀ ਲਗਾਇਆ ਗਿਆ ਸੀ, ਅਸੀਂ ਕੁਝ ਬੰਦਿਆਂ ਨੂੰ ਫੜਿਆ ਗਿਆ ਸੀ, ਪਰ ਉਸ ਉਪਰੰਤ ਸਾਡੇ ਦੇ ਉੱਤੇ ਹੀ ਪੁਲਿਸ ਦੇ ਵੱਲੋਂ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ। ਹੁਣ ਅਸੀਂ ਅੱਜ ਪਿੰਡ ਦਾ ਵੱਡਾ ਇਕੱਠ ਰੱਖਿਆ ਸੀ ਅਤੇ ਇਹ ਫੈਸਲਾ ਕੀਤਾ ਕਿ ਅਸੀਂ ਕੋਈ ਵੀ ਠਿੱਕਰੀ ਪਹਿਰਾ ਨਹੀਂ ਲਗਾਵਾਂਗੇ, ਕਿਉਂਕਿ ਜਦੋਂ ਠਿੱਕਰੀ ਪਹਿਰਾ ਲੱਗਦਾ ਤਾਂ ਜਦੋਂ ਚੋਰ ਫੜੇ ਜਾਂਦੇ ਨੇ ਤਾਂ ਸੁਭਾਵਿਕ ਆ ਕੋਈ ਨਾ ਕੋਈ ਵਿਅਕਤੀ ਕੁੱਟ ਦਿੰਦਾ, ਪਰ ਮੈਂ ਤਾਂ ਸਰਪੰਚ ਹੋਣ ਦੇ ਨਾਤੇ ਉਹਨਾਂ ਦੀ ਜਾਨ ਛੁਡਾਈ ਆ, ਪਰ ਉਲਟਾ ਪੁਲਿਸ ਦੇ ਵੱਲੋਂ ਉਹਨਾਂ ਦੇ ਉੱਤੇ ਹੀ ਆਰੋਪ ਲਗਾਏ ਗਏ ਨੇ, ਜਿਸ ਤੋਂ ਤੰਗ ਆ ਕੇ ਅੱਜ ਪਿੰਡ ਵਾਸੀਆਂ, ਪੰਚਾਇਤ ਅਤੇ ਸਰਪੰਚ ਦੇ ਵੱਲੋਂ ਇੱਕ ਮੰਗ ਪੱਤਰ SHO ਥਾਣਾ ਵਾਲੀਆ ਨੂੰ ਦਿੱਤਾ ਗਿਆ।
ਫੇਸਬੁੱਕ ਸਾਥੀਆਂ ਨੂੰ ਤੇ ਸਾਰੀ ਸਾਡਾ ਨਗਰ ਖੜਾ ਅੱਜ ਇਕੱਠਾ ਹੋਇਆ ਸੀਗਾ ਜੀ, ਪੰਚਾਇਤ ਵੀ ਆ। ਅਸੀਂ ਪਿਛਲੇ ਸਹੀ 2-3 ਮਹੀਨਿਆਂ ਤੋਂ ਬਹੁਤ ਹੀ ਪਰੇਸ਼ਾਨ ਹੋ ਰਹੇ ਹਾਂ। ਸਾਡੇ ਪਿੰਡ ਦੇ ਵਿੱਚ ਜਿਹੜੀਆਂ ਵਾਰਦਾਤਾਂ ਨੇ ਚੋਰੀ ਦੀਆਂ, ਲੁੱਟਾਂ ਖੋਹਾਂ ਦੀਆਂ ਬਹੁਤ ਹੋ ਰਹੀਆਂ ਨੇ। ਅਸੀਂ ਨਾਲ ਦੀ ਨਾਲ ਸੰਬੰਧਿਤ ਥਾਣੇ ਦੇ ਵਿੱਚ ਨੋਟ ਕਰਵਾਈ ਗਏ ਹਾਂ। ਅੱਜ ਵੀ ਅਸੀਂ ਬਹੁਤ ਵੱਡੀ ਜਿਹੜੀ ਐਪਲੀਕੇਸ਼ਨ ਲਿਖੀ ਹੈ ਇੱਕ, ਜਿਹੜੀ ਪਿਛਲੀਆਂ ਵਾਰਦਾਤਾਂ ਹੋਈਆਂ ਨੇ, ਕਿਉਂਕਿ ਅਸੀਂ ਵੀ ਪਹਿਲਾਂ ਆਪਦੇ ਹਿਸਾਬ ਨਾਲ ਪਿੰਡ ਦੇ ਵਿੱਚ ਪਹਿਰੇ ਲਾਏ ਸੀਗੇ ਜਦੋਂ ਸਾਨੂੰ ਆਪ ਪਿੰਡ ਨੂੰ ਦਿੱਕਤ ਆਈ ਸੀ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਦੇ ਕਹਿਣ ਤੇ ਪਹਿਰੇ ਲਾਏ ਸੀਗੇ, ਤਾਂ ਅਸੀਂ ਬੰਦਾ ਫੜਾ ਦਿੰਨੇ ਆ ਤੇ ਪਤਾ ਨਹੀਂ ਕੁਛ ਕੁ ਜਿਹੜੇ ਚੋਰਾਂ ਨਾਲ ਰਲੇ ਹੋਏ ਬੰਦੇ ਨੇ ਵਿੱਚੋਂ ਉਹੀ ਆ ਕੇ ਆਪਦੀ ਜ਼ਿੰਮੇਵਾਰੀ ਤੇ ਛੁਡਾ ਕੇ ਲੈ ਜਾਂਦੇ ਨੇ। ਅੱਜ ਅਸੀਂ ਇਸ ਨੂੰ ਹੀ ਦੇਖਦੇ ਹੋਏ ਇੱਕ ਐਪਲੀਕੇਸ਼ਨ ਥਾਣਾ ਸਦਰ ਸੰਗਰੂਰ ਨੂੰ ਤੇ SSP ਸਾਹਿਬ ਨੂੰ ਤੇ DIG ਸਾਹਿਬ ਨੂੰ ਉਤਾਰਾ ਭੇਜਿਆ ਜਾ ਕਿ ਜਿਹੜੀ ਵੀ ਕੋਈ ਵਾਰਦਾਤ ਹੋਊਗੀ ਸਾਡੇ ਪਿੰਡ 'ਚ, ਉਹ ਜਿਹੜੇ ਬੰਦੇ ਪਹਿਲਾਂ ਛੁਡਾ ਕੇ ਗਏ, ਲੈ ਕੇ ਜਾਂਦੇ ਨੇ, ਕਿ ਉਹੀ ਜ਼ਿੰਮੇਵਾਰ ਨੇ। ਸਾਡਾ ਨਗਰ ਜਾਂ ਸਾਡੀ ਜਿਹੜੀ ਪੰਚਾਇਤ ਆ ਉਹ ਪਹਿਰੇ ਨਹੀਂ ਲਾਊਗੀ ਜਿੰਨਾ ਟਾਈਮ ਸਾਡੀ ਇਸ ਚੀਜ਼ ਤੇ ਕੋਈ ਕਾਰਵਾਈ ਨਹੀਂ ਹੁੰਦੀ। ਤੇ ਬਾਕੀ ਮੇਰੇ ਨਾਲ ਜਿਹੜੇ ਵੀ ਹੋਰ ਬੰਦੇ ਨੇ ਉਹ ਵੀ ਗੱਲ ਤੁਹਾਡੇ ਨਾਲ ਕਰਦੇ ਨੇ। ਚੱਲਦਾ ਜੀ, ਬੋਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਅਸੀਂ ਪਿੰਡ 'ਚ ਪਹਿਰੇ ਲਾਉਂਦੇ ਸੀ, ਹੁਣ ਸਾਡਾ ਮਤਲਬ ਲੋਕ ਆਉਂਦੇ ਨੇ ਰਾਤ ਨੂੰ 11 ਵਜੇ ਵੀ, 12 ਵਜੇ ਵੀ, ਤੇ ਕੋਈ ਨੁਕਸਾਨ ਹੁੰਦਾ, ਕੁਝ ਵੀ ਹੁੰਦਾ, ਜਿਹੜੇ ਬੰਦੇ ਛੁਡਾਉਂਦੇ ਨੇ ਜਾਂ ਤਾਂ ਉਹ ਜ਼ਿੰਮੇਵਾਰ ਨੇ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ। ਉਹਦੇ ਵਿੱਚ ਕੱਲ ਨੂੰ ਕੋਈ ਵੀ ਨੁਕਸਾਨ ਹੁੰਦਾ ਅਗਰ ਬੱਚੇ ਵੀ ਆਉਂਦੇ ਨੇ 10 ਵਜੇ 11 ਵਜੇ ਤੱਕ, ਤਾਂ ਉਹਦੇ ਕਰਕੇ ਅਸੀਂ ਅੱਜ SHP ਨੂੰ ਤੇ ਇੱਧਰ ਸਾਰੇ ਐਪਲੀਕੇਸ਼ਨ ਦਿੱਤੀ ਆ ਤੇ ਸਾਡੀ ਦੇਖਾਂਗੇ ਸੁਣਦੇ ਆ ਕਿ ਨਹੀਂ ਸੁਣਦੇ ਜੀ।
ਕਾਰਨ ਕੀ ਹੈ ਜੀ, ਦੇਖੋ ਜੇ ਕੋਈ ਰਾਤ ਨੂੰ ਢਿੱਲ ਮੱਠ ਵੀ ਹੋ ਜਾਂਦੀ ਹੈ ਨਾ, ਉਹਦੇ ਵਿੱਚ ਵੀ ਰਾਤ ਨੂੰ ਬੰਦਾ 8 ਵਜੇ ਤੋਂ ਬਾਅਦ ਸਾਡੇ ਪਿੰਡੋਂ ਕੋਈ ਦਵਾਈ ਲੈਣ ਵੀ ਨਹੀਂ ਜਾਂਦਾ ਇਕੱਲਾ, ਕਿਉਂਕਿ ਇੰਨਾ ਕੀ ਡਰ ਦਾ ਮਾਹੌਲ ਬਣਿਆ ਪਿਆ। ਤੇ ਉਸ ਤੋਂ ਬਾਅਦ ਜਿਹੜੇ ਬੰਦੇ ਛੁਡਾ ਕੇ ਲੈ ਕੇ ਜਾਂਦੇ ਨੇ, ਉਹ ਨਗਰ ਨੂੰ ਤੇ ਸਾਡੀ ਪੰਚਾਇਤ ਨੂੰ ਧਮਕੀਆਂ ਦੇ ਰਹੇ ਨੇ ਕਿ ਤੁਹਾਨੂੰ ਅਸੀਂ ਦੇਖਾਂਗੇ, ਤੁਸੀਂ ਫੜਾਇਆ। ਤੇ ਦਿਨੇ ਲਾ ਲਓ, ਹੁਣ ਜਾ ਕੇ ਦੇਖ ਲਓ, ਮੌਕੇ ਤੇ ਅਸੀਂ ਵੀਡੀਓ ਬਣਾ ਕੇ ਵੀ ਭੇਜੀਆਂ ਹੋਈਆਂ ਨੇ ਪ੍ਰਸ਼ਾਸਨ ਨੂੰ। ਅਣਪਛਾਤੀਆਂ ਗੱਡੀਆਂ ਬਿਨਾਂ ਨੰਬਰ ਤੋਂ ਸਾਡੇ ਪਿੰਡ ਦੇ ਵਿੱਚ ਫਿਰਦੀਆਂ ਨੇ। ਜੇ ਅਸੀਂ ਉਹਨਾਂ ਨੂੰ ਫੜ ਕੇ ਫੜਾਉਂਦੇ ਆ ਤਾਂ ਦੂਜੇ ਤੀਜੇ ਦਿਨ ਉਹਨਾਂ ਨੂੰ ਕੋਈ ਛੁਡਾ ਕੇ ਲੈ ਜਾਂਦਾ ਤੇ ਸਾਡੀ ਜਿਹੜੀ ਦੁਸ਼ਮਣੀ ਆ ਉਹ ਰੋਜ਼ ਦਾ ਰੋਜ਼ ਵੱਧਦੀ ਜਾਂਦੀ ਆ। ਤੇ ਅਸੀਂ ਇਹੀ ਆਸ ਕਰਦੇ ਆ ਕਿ ਜਿਹੜੀ ਸਾਡੀ ਇਸ ਤੇ ਕਾਰਵਾਈ ਕੀਤੀ ਜਾਵੇ, ਸਾਡੀ ਸੁਣਵਾਈ ਕੀਤੀ ਜਾਵੇ। ਤੇ ਵੀਡੀਓ ਜੇ ਚੰਗੀ ਲੱਗੀ ਸਾਰੇ ਸ਼ੇਅਰ ਕਰਿਓ ਜੀ। ਧੰਨਵਾਦ।